ਲਓ ਜੀ, ਆਪਣੇ ਕਰੇਲੇ ਵੀ ਬਣ ਕੇ ਹੋ ਗਏ ਰੈਡੀ, ਇਹ ਵੀ ਠੰਡੇ ਹੋ ਚੁੱਕੇ ਨੇ ਤੇ ਹੈਗੇ ਮਾੜੇ ਮੋਟੇ, ਹੁਣ ਆਪਾਂ ਇੱਥੇ ਰੈਡੀ ਕਰਾਂਗੇ। ਠੀਕ ਹੈ ਜੀ, ਸਾਰੇ ਮਸਾਲੇ ਹੁਣ ਜਾਣਗੇ ਵਿੱਚ। ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਲਓ ਜੀ, ਆਪਾਂ ਪਾਉਣ ਲੱਗੇ ਹੈਗੇ ਆ ਕੜਾਹੀ ਦੇ ਵਿੱਚ ਤੇਲ। ਕੜਾਹੀ ਧਰ ਲਈ ਆਪਾਂ ਗੈਸ ਦੇ ਉੱਪਰ। ਤੇ ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਆਪਾਂ ਧਰੀ ਹੋਈ ਹੈ ਜੀ ਕੜਾਹੀ ਐਂਡ ਕੜਾਹੀ ਦੇ ਵਿੱਚ ਆਪਾਂ ਪਾ ਦਿੱਤਾ ਹੈਗਾ ਜੀ ਮਸਟਰਡ ਸਰੋਂ ਦਾ ਤੇਲ। ਤੇ ਆਪਾਂ ਅੱਜ ਤੁਹਾਨੂੰ ਇੱਕ ਸਵਾਦਿਸ਼ਟ ਜਿਹੀ ਚੀਜ਼ ਜਿਹੜੀ ਹੈਗੀ ਆ ਉਹ ਬਣਾ ਕੇ ਖਵਾਵਾਂਗੇ। ਵੈਸੇ ਵੀ ਤੁਸੀਂ ਥੰਬਨੇਲ ਤੋਂ ਚੈੱਕ ਕਰ ਹੀ ਲਿਆ ਹੋਣਾ ਹੈ ਕਿ ਆਪਾਂ ਅੱਜ ਤੁਹਾਡੇ ਲਈ ਕੀ ਬਣਾ ਰਹੇ ਹੈਗੇ ਤੇ ਤੁਸੀਂ 100% ਉਂਗਲੀਆਂ ਚੱਟਦੇ ਰਹਿ ਜਾਓਗੇ ਤੇ ਬਹੁਤ ਹੀ ਜ਼ਿਆਦਾ ਇਹ ਜਿਹੜੀ ਚੀਜ਼ ਆ, ਡਿਸ਼ ਆ ਜਿਹੜੀ ਸਵਾਦ ਬਣੂਗੀ। ਤੇ ਲਓ ਜੀ, ਇੱਥੇ ਆਪਾਂ ਜਿਹੜਾ ਸਾਰਾ ਮਸਾਲਾ ਹੈ ਉਹ ਬਣਾ ਕੇ ਰੈਡੀ ਕਰ ਲਿਆ ਐਂਡ ਹਰੀਆਂ ਮਿਰਚਾਂ, ਪਿਆਜ਼ ਐਂਡ ਹੈਗੇ ਨੇ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਗ੍ਰਾਈਂਡ ਕਰ ਲਿਆ। ਇਹ ਰੱਖ ਲਿਆ ਜੀ ਆਪਾਂ ਆਇਲ, ਗਰਮ ਹੋ ਗਿਆ ਆਪਣਾ ਆਇਲ। ਤੇ ਹੁਣ ਜੀ ਇਸ ਦੇ ਵਿੱਚ ਆਪਾਂ ਪਾਵਾਂਗੇ ਜੀ ਪਿਆਜ਼ ਤੇ ਮਸਾਲੇ ਵੀ ਜਿਹੜੇ ਹੈਗੇ ਨੇ ਉਹ ਵੀ ਆਪਾਂ ਹਰੀ ਮਿਰਚ ਤੇ ਰੈੱਡ ਮਿਰਚ ਐਂਡ ਮਸਾਲਾ, ਗਰਮ ਮਸਾਲਾ ਜਿਹੜਾ ਹੁੰਦਾ, ਤੇ ਥੋੜ੍ਹਾ ਜਿਹਾ ਨੂਣ ਐਂਡ ਹਲਦੀ ਜਿਹੜੀ ਹੈਗੀ ਨੇ ਆਪਾਂ ਉਹ ਵੀ ਕਰ ਲਈ। ਤੇ ਲਓ ਜੀ, ਇੱਥੇ ਆਪਾਂ ਕੜਾਹੀ ਦੇ ਵਿੱਚ ਪਾ ਦਿੱਤੇ ਹੈਗੇ ਨੇ ਆਪਣੇ ਪਿਆਜ਼ ਭੁੰਨਣ ਵਾਸਤੇ। ਸਭ ਤੋਂ ਪਹਿਲਾਂ ਆਪਾਂ ਪਿਆਜ਼ਾਂ ਨੂੰ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਭੁੰਨਣਾ ਹੈਗਾ ਆ। ਭੁੰਨਣ ਤੋਂ ਬਾਅਦ ਵਿੱਚ ਮੀਨ ਕਿ ਚੰਗੀ ਤਰ੍ਹਾਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ ਆ। ਚੰਗੀ ਤਰ੍ਹਾਂ ਭੁੰਨ ਕੇ ਇਹਦਾ ਜਿਹੜੀ ਹੈਗੀ ਆ ਮਿਕਸਰ ਜਿਹੜਾ ਹੈਗਾ ਉਹ ਆਪਾਂ ਤਿਆਰ ਕਰਕੇ, ਦੇਖੋ ਕਿੰਨਾ ਸੋਹਣਾ ਇਸ ਦਾ ਕਲਰ ਆ ਤੇ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ ਆ, ਬਹੁਤ ਜ਼ਿਆਦਾ ਪਿਆਰਾ ਲੱਗਦਾ ਪਿਆ ਆ। ਤੇ ਖਾਣ 'ਚ ਦੇਖੋ ਕਿੰਨਾ ਜ਼ਿਆਦਾ ਟੇਸਟ ਹੋਊਗਾ, ਬਹੁਤ ਜ਼ਿਆਦਾ ਟੇਸਟ ਹੋਊਗਾ। ਇਹ ਹੈਗੇ ਜੀ ਆਪਣੇ ਮਸਾਲੇ ਤੇ ਆਪਣੇ ਜਿਹੜੇ ਪਿਆਜ਼ ਨੇ ਉਹ ਗਏ ਨੇ ਭੁੱਜ। ਤੇ ਇਹ ਹੈਗੇ ਜੀ ਆਪਣੇ ਕਰੇਲੇ। ਤੇ ਕਰੇਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਧੁੱਪ ਲਵਾਈ ਹੈਗੀ ਆ। ਪਹਿਲਾਂ ਆਪਾਂ ਧੋਤੇ ਸੀਗੇ, ਸਾਰੇ ਬੀਜ ਵਗੈਰਾ ਜਿਹੜੇ ਨੇ ਆਪਾਂ ਇਸ ਦੇ ਲਏ ਨੇ ਕੱਢ, ਕਿਉਂਕਿ ਬੀਜ ਜਿਹੜੇ ਸੀ ਉਹ ਸਾਰੇ ਪੱਕੇ ਸੀਗੇ। ਤੇ ਕਈ ਵਾਰ ਹੁੰਦਾ ਨਾ ਕਿ ਆਪਾਂ ਕੂਲੇ ਜਿਹੜੇ ਕਰੇਲੇ ਹੁੰਦੇ ਨੇ ਉਹਨਾਂ ਦੇ ਬੀਜ ਵਗੈਰਾ ਵਿੱਚ ਰੱਖ ਲੈਂਦੇ ਹੁੰਦੇ ਹਾਂ, ਤੇ ਬਟ ਆਪਾਂ ਨਹੀਂ ਰੱਖੇ ਹੈਗੇ। ਤੇ ਇੱਥੇ ਜੀ ਫਿਰ ਆਪਾਂ ਜਿਹੜੇ ਹੁਣ ਕਰੇਲੇ ਸੀਗੇ, ਇਹਨਾਂ ਦੀ ਫਿਲਿੰਗ ਜਿਹੜੀ ਹੈਗੀ ਉਹ ਆਪਾਂ ਤਿਆਰ ਕਰਦੇ ਪਏ ਹੈਗੇ ਹਾਂ। ਤੇ ਤੁਸੀਂ ਇਸ ਜਿਹੜੀ ਫਿਲਿੰਗ ਆ ਜਿਹੜੀ ਆਪਾਂ ਤਿਆਰ ਕੀਤੀ ਆ। ਤੇ ਲਓ ਜੀ, ਇੱਥੇ ਆਪਾਂ ਜਿਹੜੇ ਹੈਗੇ ਸੀਗੇ ਆਪਣੇ ਹੈਗੇ ਸੀਗੇ ਬੀਜ, ਉਹ ਆਪਾਂ ਬੀਜ ਵੀ ਜਿਹੜੇ ਹੈਗੇ ਨੇ ਉਹਨਾਂ ਨੂੰ ਪਾਇਆ ਹੋਇਆ ਹੈਗਾ ਜੀ ਧੁੱਪੇ ਸੁੱਕਣੇ, ਕਿਉਂਕਿ ਇਹਨਾਂ ਨੂੰ ਵੀ ਆਪਾਂ ਸੁਕਾ ਕੇ ਰੱਖ ਲਾਂਗੇ। ਇਹ ਬੀਜ ਵੀ ਆਪਣੇ ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਕੰਮ ਆ ਸਕਦੇ ਨੇ, ਤਾਂ ਕਰਕੇ। ਅਤੇ ਇਹ ਹੈਗੇ ਆ ਜੀ ਛਿਲਕੇ। ਛਿਲਕਿਆਂ ਨੂੰ ਵੀ ਆਪਾਂ ਧੋ ਕੇ ਜਿਹੜਾ ਹੈਗਾ ਚੰਗੀ ਤਰ੍ਹਾਂ ਅਤੇ ਸੁੱਕਣੇ ਪਾਇਆ ਹੈਗਾ ਕਾਫੀ ਦੇਰ ਦਾ। ਅਤੇ ਫਿਰ ਜੀ ਆਪਾਂ ਇਹਨਾਂ ਦੇ ਛਿਲਕੇ ਜਿਹੜੇ ਲਏ ਸੀਗੇ ਸਾਰੇ ਉਤਾਰ, ਅਤੇ ਹੁਣ ਆਪਾਂ ਇਹਨਾਂ ਦੀ ਵੀ ਮੈਡੀਸਨ ਜਿਹੜੀ ਹੈਗੀ ਆ ਵਧੀਆ ਜੀ ਤਿਆਰ ਕਰਾਂਗੇ ਅਤੇ ਤੁਹਾਡੇ ਨਾਲ ਵੀ ਜਿਹੜੀ ਹੈਗੀ ਆ ਸ਼ੇਅਰ ਕਰਾਂਗੇ। ਇਹਨਾਂ ਨੂੰ ਤੋਂ ਛਾਂ 'ਚ ਹੀ ਸੁਕਾਉਣਾ ਹੈ, ਧੁੱਪੇ ਨਹੀਂ ਸੁਕਾਉਣਾ ਹੈਗਾ ਆਪਾਂ। ਇੱਥੇ ਆਪਣਾ ਜਿਹੜਾ ਮਸਾਲਾ ਹੈ ਉਹ ਵੀ ਭੁੱਜ ਕੇ ਹੋ ਗਿਆ ਜੀ ਰੈਡੀ, ਤਿਆਰ ਹੋ ਗਿਆ ਬਿਲਕੁਲ ਚੰਗੀ ਤਰ੍ਹਾਂ। ਅਤੇ ਫਿਰ ਜੀ ਆਪਾਂ ਜਿਹੜਾ ਆ ਹੁਣ ਜਿਹੜੇ ਮਸਾਲੇ ਨੇ ਵਿੱਚ ਆਪਾਂ ਉਹ ਪਾਵਾਂਗੇ। ਇਹਨਾਂ ਦਾ ਜਿਹੜਾ ਕਲਰ ਆ ਅਤੇ ਹੁਣ ਇਹ ਭੁੱਜ ਗਏ ਨੇ ਅਤੇ ਕਲਰ ਬਹੁਤ ਸੋਹਣਾ ਹੈ, ਵਧੀਆ ਆ। ਅਤੇ ਸੋਰੀ ਜੀ, ਮੇਰੀ ਜਿਹੜੀ ਵੀਡੀਓ ਆ ਥੋੜ੍ਹੀ ਹੀ ਦਿਖਦੀ ਪਈ ਆ, ਕਿਉਂਕਿ ਜਿਹੜੀ ਮੇਰੀ ਬੇਟੀ ਸੀਗੀ ਉਹ ਕੈਮਰਾ ਉਸਨੇ ਪਹਿਲਾਂ ਜਿਹੜਾ ਚੱਕ ਲਿਆ ਸੀਗਾ, ਅਤੇ ਤਾਂ ਕਰਕੇ ਫਿਰ ਮੈਂ ਹੱਥ ਦੇ ਵਿੱਚ ਹੀ ਫੜ ਲਿਆ ਇਸਨੂੰ। ਅਤੇ ਆਪਣਾ ਜਿਹੜਾ ਤੜਕਾ ਆ ਇਹ ਭੁੱਜ ਕੇ ਹੋ ਗਿਆ ਜੀ ਰੈਡੀ, ਤਿਆਰ ਹੋ ਗਿਆ ਆ। ਅਤੇ ਬਸ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮਸਾਲੇ ਸਾਰੇ।
ਮਸਾਲੇ ਹੁਣ ਜਾਣਗੇ ਵਿੱਚ।
ਹਲਦੀ, ਮਿਰਚਾਂ, ਮਸਾਲਾ, ਲੂਣ, ਸਾਰੇ ਮਸਾਲੇ ਜਿਹੜੇ ਹੈਗੇ ਨੇ ਆਪਾਂ ਪਾ ਲਏ ਨੇ। ਅਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਵਿੱਚ ਥੋੜ੍ਹੀ ਦੇਰ ਲਈ ਆਪਾਂ ਇਸ ਨੂੰ ਹੋਰ ਪਕਾਵਾਂਗੇ। ਅਤੇ ਲਓ ਜੀ, ਆਪਣਾ ਜਿਹੜੀ ਹੈਗੀ ਸੀਗੀ ਗ੍ਰੇਵੀ ਉਹ ਬਣ ਕੇ ਹੋ ਗਈ ਹੈ ਤਿਆਰ। ਮਸਾਲਾ ਜਿਹੜਾ ਹੈਗਾ ਉਹ ਬਣ ਕੇ ਹੋ ਗਿਆ ਤਿਆਰ। ਆਪਾਂ ਇਸ ਨੂੰ ਗ੍ਰੇਵੀ ਵੀ ਕਹਿ ਸਕਦੇ ਹਾਂ, ਮਸਾਲਾ ਵੀ ਕਹਿ ਸਕਦੇ ਹੈਗੇ ਹਾਂ ਅਤੇ ਤੜਕਾ ਵੀ ਕਹਿ ਸਕਦੇ ਹੈਗੇ ਹਾਂ। ਤੜਕਾ ਤਾਂ ਨਹੀਂ ਕਹਿ ਸਕਦੇ ਫਿਲਹਾਲ, ਕਿਉਂਕਿ ਤੜਕਾ ਆਪਾਂ ਜਿਹੜਾ ਹੁੰਦਾ ਉਹ ਇੱਕ ਦਾਲ ਨੂੰ ਲਾਉਂਦੇ ਹੁੰਦੇ ਹਾਂ। ਅਤੇ ਇਸ ਨੂੰ ਰੱਖ ਦੇਵਾਂਗੇ ਜੀ ਆਪਾਂ ਠੰਡਾ ਹੋਣ ਵਾਸਤੇ। ਅਤੇ ਹੁਣ ਆਪਾਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਜਿਹੜਾ ਹੈਗਾ ਹੋਰ ਪਾਵਾਂਗੇ। ਅਤੇ ਕੜਾਹੀ ਦੇ ਵਿੱਚ ਤੇਲ ਪਾ ਕੇ ਅਤੇ ਜਿਹੜੇ ਹੁਣ ਆਪਾਂ ਕਰੇਲੇ ਜਿਹੜੇ ਹੈਗੇ ਨੇ ਇੱਕ ਸਾਈਡ 'ਤੇ ਰੱਖੇ ਹੋਏ ਨੇ, ਹੁਣ ਉਹਨਾਂ ਨੂੰ ਲਵਾਂਗੇ ਆਪਾਂ ਭੁੰਨ ਚੰਗੀ ਤਰ੍ਹਾਂ, ਕਿਉਂਕਿ ਆਪਾਂ ਜਿਹੜੇ ਕਰੇਲੇ ਆ ਉਹ ਮੈਂ ਪਹਿਲਾਂ ਭੁੰਨ ਲੈਂਦੀ ਹੁੰਦੀ ਹਾਂ ਅਤੇ ਬਾਕੀ ਦਾ ਜਿਹੜਾ ਸਮਾਨ ਆ ਉਹ ਮੈਂ ਬਾਅਦ ਵਿੱਚ ਭਰ ਕੇ ਅਤੇ ਫਿਰ ਮੈਂ ਬਣਾਉਂਦੀ ਹੁੰਦੀ ਹਾਂ। ਕਿਉਂਕਿ ਜੇ ਆਪਾਂ ਇਕੱਠੇ ਹੀ ਮਸਾਲੇ ਐਂਡ ਵਿੱਚ ਕੜਾਹੀ ਦੇ ਵਿੱਚ ਕਰੇਲੇ ਪਾ ਕੇ ਬਣਾਉਂਦੇ ਹਾਂ ਨਾ, ਫਿਰ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜਾ ਵਿਚਲਾ ਸਮਾਨ ਹੁੰਦਾ ਹੈ ਉਹ ਸਾਰਾ ਹੀ ਨਿਕਲ ਜਾਂਦਾ ਹੁੰਦਾ ਹੈ, ਫਿਲਿੰਗ ਜਿਹੜੀ ਹੈਗੀ ਉਹ ਸਾਰੀ ਨਿਕਲ ਜਾਂਦੀ ਹੈਗੀ ਆ। ਅਤੇ ਤਾਂ ਕਰਕੇ ਮੈਂ ਇਸ ਤਰ੍ਹਾਂ ਜਿਹੜਾ ਹੈਗਾ ਉਹ ਕਰੇਲੇ ਨਹੀਂ ਬਣਾਉਂਦੀ ਹੁੰਦੀ ਅਤੇ ਮੈਂ ਇਸ ਤਰ੍ਹਾਂ ਹੀ ਅਲੱਗ-ਅਲੱਗ ਸਾਰਾ ਚੀਜ਼ਾਂ ਕਰਕੇ ਫਿਰ ਬਣਾਉਂਦੀ ਹੁੰਦੀ ਹਾਂ ਅਤੇ ਫਿਰ ਮੈਨੂੰ ਕਰੇਲੇ ਵੀ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਵੈਸੇ ਵੀ ਮੈਂ ਬਹੁਤ ਦੇਰ ਪਿੱਛੋਂ ਬਣਾਉਣ ਲੱਗੀ ਹੈਗੀ ਹਾਂ ਕਰੇਲੇ, ਮੈਂ ਕਦੇ ਨਹੀਂ ਬਣਾਏ ਹੈਗੇ। ਅਤੇ ਇਹ ਵੀ ਜੀ ਇੱਥੇ ਜਿਹੜੇ ਤੁਹਾਨੂੰ ਕਈ ਵਾਰ ਆਪਾਂ ਵੀਡੀਓ ਦੇ ਵਿੱਚ ਨਾਮ ਲਿੱਤਾ ਕਿ ਜਿਹੜੇ ਆਪਣੇ ਤਾਇਆ ਜੀ ਨੇ ਉਹਨਾਂ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਆਪਾਂ ਨੂੰ ਬਣਾ ਦਿਓ, ਅਤੇ ਸਬਜ਼ੀ ਉਹ ਜਿਹੜੀ ਆਪਾਂ ਨੂੰ ਲਿਆ ਦਿੰਦੇ ਹੁੰਦੇ ਨੇ, ਅਤੇ ਫਿਰ ਉਹ ਤਾਂ ਕਰਕੇ ਆਪਾਂ ਉਹਨਾਂ ਨੂੰ ਬਣਾ ਕੇ ਦੇਣ ਲੱਗੇ ਸੀਗੇ। ਸਾਰਾ ਕੁਛ ਉਹੀ ਲੈ ਕੇ ਆਏ ਸੀਗੇ, ਆਪਾਂ ਤਾਂ ਬਸ ਇੱਕ ਬਣਾਉਣ ਵਾਲੇ ਹੀ ਹਾਂ। ਅਤੇ ਮੈਂ ਖਾਂਦੀ ਵੀ ਘੱਟ ਹੀ ਹੁੰਦੀ ਹਾਂ ਵੈਸੇ ਵੀ। ਮੈਂ ਅੱਜ ਜਿਸ ਦਿਨ ਤੁਹਾਡੇ ਕੋਲ ਵੀਡੀਓ ਸ਼ੇਅਰ ਕਰਦੀ ਪਈ ਹੈਗੀ ਆ, ਅਤੇ ਇਹ ਕੱਲ੍ਹ ਦੀ ਵੀਡੀਓ ਹੈਗੀ ਆਪਣੀ। ਅਤੇ ਅੱਜ ਜੀ ਫਿਰ ਮੈਂ ਜਿਹੜਾ ਹੈਗਾ ਸੀਗਾ, ਇਹ ਫੀਲਿੰਗ ਆ ਜਿਹੜੀ, ਇਹ ਵੀ ਠੰਡੀ ਹੋ ਗਈ ਆ, ਅਤੇ ਆਪਣੇ ਕਰੇਲੇ ਵੀ ਜਿਹੜੇ ਹੈਗੇ ਨੇ ਉਹ ਵੀ ਭੁੱਜ ਕੇ ਹੋ ਗਏ ਤਿਆਰ ਅਤੇ ਉਹ ਵੀ ਹੋ ਗਏ ਨੇ ਠੰਡੇ। ਅਤੇ ਆਪਾਂ ਚਾਹ ਵੀ ਜਿਹੜੀ ਹੈਗੀ ਆ ਉਹ ਬਣਾ ਕੇ ਲਈ ਆ ਪੀ, ਅਤੇ ਚਾਹ ਵਾਲਾ ਪਤੀਲਾ ਤੁਸੀਂ ਦੇਖ ਸਕਦੇ ਆ ਕਿ ਆਪਣੇ ਕੋਲੇ ਪਿਆ ਹੈਗਾ। ਅਤੇ ਚਲੋ ਜੀ, ਜਿਹੜੇ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅਤੇ ਤੁਸੀਂ ਵੀ ਇਸ ਤਰ੍ਹਾਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ 100%। ਜਿੱਥੇ ਤੁਸੀਂ ਕਿ ਦੋ ਜਾਂ ਤਿੰਨ ਫੁਲਕੇ ਖਾਣੇ ਹੈਗੇ, ਇੱਥੇ ਚਾਰ ਜਾਂ ਪੰਜ ਫੁਲਕੇ ਜ਼ਰੂਰ ਖਾਓਗੇ ਅਤੇ ਇੰਨੇ ਜ਼ਿਆਦਾ ਸਵਾਦ ਲੱਗਣਗੇ। ਟਮਾਟਰ ਜਿਹੜਾ ਹੈਗਾ ਵਿੱਚ ਜ਼ਰੂਰ ਹੀ ਪਾਇਓ ਤੁਸੀਂ। ਅਤੇ ਜਿਹੜੀ ਆਪਣੀ ਫੀਲਿੰਗ ਆ ਹੈ ਨਾ, ਉਹ ਵੀ ਹੋ ਗਈ ਆ ਜੀ ਠੰਡੀ, ਅਤੇ ਆਪਣੇ ਕਰੇਲੇ ਵੀ ਠੰਡੇ ਹੋ ਗਏ ਨੇ। ਹੁਣ ਜੀ ਆਪਾਂ ਇਹਨਾਂ ਨੂੰ ਕਰਾਂਗੇ ਤਿਆਰ। ਅਤੇ ਜਿਹੜੇ ਆਪਣੇ ਕਰੇਲੇ ਥੋੜ੍ਹੇ ਥੋੜ੍ਹੇ ਗਰੀਨ ਲੱਗਦੇ ਪਏ ਨੇ, ਹੈ ਨਾ, ਥੋੜ੍ਹੇ ਥੋੜ੍ਹੇ ਕੱਚੇ ਰਹਿ ਗਏ ਨੇ, ਅਤੇ ਕਿਉਂਕਿ ਕੱਚੇ ਵੀ ਰੱਖਣੇ ਜ਼ਰੂਰੀ ਨੇ, ਕਿਉਂਕਿ ਆਪਾਂ ਬਾਅਦ ਵਿੱਚ ਇਹਨਾਂ ਨੂੰ ਸੇਕਾ ਫੇਰ ਲਵਾਉਣਾ ਹੁੰਦਾ ਆ, ਅਤੇ ਫੇਰ ਹੀ ਇਹ ਜਿਹੜੇ ਹੈਗੇ ਨੇ। ਅਤੇ ਇਹਦੇ ਵਿੱਚ ਨਾ ਤਾਂ ਜ਼ਿਆਦਾ ਤੇਲ ਯੂਜ਼ ਹੁੰਦਾ ਆ ਅਤੇ ਨਾ ਹੀ ਵੀ ਤੁਹਾਨੂੰ ਜਿਹੜੀ ਜ਼ਿਆਦਾ ਤਲੇ ਕਰੇਲੇ ਆ ਉਹ ਤੁਸੀਂ ਖਾਣੇ ਹੈਗੇ ਆ, ਕਿਉਂਕਿ ਵੈਸੇ ਵੀ ਅੱਜ ਕੱਲ੍ਹ ਤਲੀਆਂ ਜਿਹੜੀਆਂ ਚੀਜ਼ਾਂ ਨੇ ਉਹ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਨੇ। ਅਤੇ ਇਸ ਲਈ ਆਪਾਂ ਤਲੀਆਂ ਚੀਜ਼ਾਂ ਤੋਂ ਬਚਾਅ ਰੱਖਣ ਵਾਸਤੇ, ਹੈ ਨਾ, ਥੋੜ੍ਹੇ ਜਿਹੇ ਤੇਲ ਦੇ ਵਿੱਚ ਆਪਾਂ ਜਿਹੜੇ ਕਰੇਲੇ ਨੇ ਇਹ ਬਣਾ ਕੇ ਕਰ ਲਏ ਨੇ ਤਿਆਰ। ਅਤੇ ਹੁਣ ਤੁਸੀਂ ਵੀ ਸਾਰੇ ਜਣੇ ਜ਼ਰੂਰ ਟਰਾਈ ਕਰਿਓ ਆਪਣੇ ਆਪਣੇ ਘਰਾਂ ਦੇ ਵਿੱਚ, ਅਤੇ ਆਪਣੇ ਆਪਣੇ ਬੱਚਿਆਂ ਨੂੰ, ਆਪਣੇ ਆਪਣੇ ਫੈਮਿਲੀ ਨੂੰ ਸਾਰੇ ਜਣੇ ਜ਼ਰੂਰ ਖਵਾਇਓ। ਅਤੇ ਦੇਖਿਓ ਜੀ, ਤੁਸੀਂ ਉਂਗਲਾਂ ਨਾ ਚੱਟੋਗੇ, ਮੇਰਾ ਨਾਂ ਵਟਾ ਦਿਓ। ਠੀਕ ਹੈ ਜੀ। ਅਤੇ ਆਪਾਂ ਹੁਣੇ ਜੀ ਸੋ ਕੇ ਉੱਠੇ ਹਾਂ, ਜਿਸ ਦਿਨ ਤੁਹਾਡੇ ਕੋਲ ਵੀਡੀਓ ਪਹੁੰਚ ਰਹੀ ਆ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਸਾਰੇ ਜਾਣੇ ਆਪਣਾ ਧਿਆਨ ਰੱਖਿਆ ਕਰੋ ਅਤੇ ਵਲੌਗ ਨੂੰ ਕਰੋ ਜੀ ਇੰਜੋਏ, ਅਤੇ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਅਤੇ ਆਪਾਂ ਜੀ ਇੱਥੇ ਨਾ ਪਿਆਜ਼ ਵੀ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਕੀ ਰੱਖਿਆ ਹੋਇਆ ਹੈਗਾ। ਛੋਟੇ ਛੋਟੇ ਪਿਆਜ਼ ਸੀਗੇ ਆਪਣੇ ਕੋਲੇ ਕਾਫੀ ਜ਼ਿਆਦਾ ਪਏ, ਅਤੇ ਆਪਾਂ ਕਿਹਾ ਕਿ ਕਿਉਂ ਨਾ ਆਪਾਂ ਉਹਨਾਂ ਦੇ ਵਿੱਚ ਵੀ ਫਿਲਿੰਗ ਜਿਹੜੀ ਹੈਗੀ ਆ ਉਹ ਭਰ ਕੇ, ਤੜਕਾ ਭਰ ਕੇ ਅਤੇ ਉਹਨਾਂ ਨੂੰ ਵੀ ਤਿਆਰ ਕਰਕੇ ਦੇਖਦੇ ਹੈਗੇ ਆ। ਮੈਂ ਉਹਨਾਂ ਨੂੰ ਜ਼ਿਆਦਾ ਨਹੀਂ ਹੀ ਕਰਦੀ ਹੁੰਦੀ, ਕੁਲੇ ਕੁਲੇ ਜਿਹੇ ਰੱਖਦੀ ਹੁੰਦੀ ਹਾਂ, ਅਤੇ ਇੰਨੇ ਜ਼ਿਆਦਾ ਸਵਾਦ ਬਣਦੇ ਨੇ ਕਿ ਲਾ ਲਓ ਆਪਣੇ ਘਰ ਦੇ ਵਿੱਚ ਕੋਈ ਸਬਜ਼ੀ ਨਾ ਵੀ ਹੋਵੇ ਨਾ, ਅਤੇ ਆਪਣੇ ਇਕੱਲੇ ਪਿਆਜ਼ ਹੀ ਪਏ ਹੋਣ, ਅਤੇ ਆਪਾਂ ਪਿਆਜ਼ ਨੂੰ ਵੀ ਤਿਆਰ ਕਰਕੇ ਰੋਟੀ ਬਹੁਤ ਤਰੀਕੇ ਨਾਲ, ਵਧੀਆ ਤਰੀਕੇ ਨਾਲ ਆਪਾਂ ਜਿਹੜੀ ਰੋਟੀ ਆ ਉਹ ਖਾ ਸਕਦੇ ਹੈਗੇ ਹਾਂ।
ਤੇ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਮੇਰੀ ਬੇਟੀ ਨੇ ਬਹੁਤ ਜਿਹੜੇ ਸੀਗੇ ਉਹਨੇ ਕਰੇਲੇ ਨਹੀਂ ਖਾਧੇ ਹੈਗੇ ਜਿੰਨੇ ਉਸਨੇ ਪਿਆਜ਼ ਹੀ ਖਾਧੇ ਨੇ। ਉਹ ਕਹਿੰਦੀ ਕਿ ਪਿਆਜ਼ ਮੈਨੂੰ ਜ਼ਿਆਦਾ ਟੇਸਟੀ ਲੱਗੇ ਨੇ, ਕਰੇਲੇ ਤਾਂ ਫਿਲਹਾਲ ਉਹਨੇ ਇੱਕ ਕਰੇਲੇ ਦੇ ਨਾਲ ਹੀ ਉਹਨੇ 2 ਦਿਨ ਲੰਘਾਏ ਨੇ। ਤੇ ਪਰ ਖਾਂਦੀ ਹੈਗੀ ਆ ਜ਼ਰੂਰ, ਕਹਿੰਦੀ ਮੈਨੂੰ ਕਰੇਲੇ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ, ਖਾਂਦੀ ਹੈਗੀ ਆ ਜ਼ਰੂਰ। ਤੇ ਫਿਰ ਜੀ ਹੈ ਨਾ, ਤੇ ਉਸ ਨੂੰ ਬਹੁਤ ਜ਼ਿਆਦਾ ਸਵਾਦ ਲੱਗੇ, ਕਿਉਂਕਿ ਮੈਂ ਮਿਰਚ ਵਗੈਰਾ ਜਿਹੜੀ ਹੈਗੀ ਸੀ ਉਹ ਵੀ ਘੱਟ ਰੱਖੀ ਸੀਗੀ। ਇੱਕ ਨਾ ਕਿ ਜਿਹੜੇ ਕਰੇਲੇ ਬਣੇ ਸੀਗੇ ਆਪਣੇ, ਬਹੁਤ ਹੀ ਜ਼ਿਆਦਾ ਸਵਾਦ ਤੇ ਖੱਟੇ ਮਿੱਠੇ ਜਿਹੇ ਬਣੇ ਸੀਗੇ। ਤੇ ਲਓ ਜੀ, ਆਪਣੀ ਫੀਲਿੰਗ ਜਿਹੜੀ ਹੈਗੀ ਆ ਉਹ ਸਾਰੀ ਹੀ ਜਿਹੜੀ ਵਿੱਚ ਉਹ ਭਰ ਦਿੱਤੀ ਹੈਗੀ ਆਪਾਂ। ਮਸਾਲਾ ਜਿਹੜਾ ਹੈਗਾ ਸਾਰਾ ਹੀ ਭਰ ਦਿੱਤਾ ਹੈਗਾ ਆ। ਤੇ ਇੱਕ ਸਾਈਡ 'ਤੇ ਆਪਾਂ ਕੜਾਹੀ ਰੱਖੀ ਆ, ਤੁਹਾਨੂੰ ਦੱਸਿਆ ਵਿੱਚ ਤੁਸੀਂ ਦੇਖਿਆ ਹੀ ਹੋਣਾ ਹੈ ਕਿ ਆਪਾਂ ਜਿਹੜੇ ਪਿਆਜ਼ ਸੀਗੇ ਉਹ ਵੀ ਹੁਣ ਭੁੰਨਾਂਗੇ ਥੋੜ੍ਹੀ ਦੇਰ ਵਾਸਤੇ ਆਪਾਂ। ਤੇ ਇੱਕ ਸਾਈਡ 'ਤੇ ਜਿਹੜੇ ਹੈਗੇ ਜੀ ਆਪਾਂ, ਇਹ ਨਾ ਇਸ ਤਰ੍ਹਾਂ ਲੱਗਦਾ ਪਿਆ ਸੀਗਾ ਕਿ ਜਿਸ ਤਰ੍ਹਾਂ ਪਾਕਿਸਤਾਨੀ ਜਿਸ ਤਰ੍ਹਾਂ ਕਬਾਬ ਨਹੀਂ ਬਣਾਉਂਦੇ ਹੁੰਦੇ, ਉਸ ਤਰ੍ਹਾਂ ਲੱਗਦਾ ਪਿਆ ਸੀਗਾ। ਚਲੋ, ਆਪਣੀ ਤਾਰੀਫ ਆਪ ਕਰਨੀ ਨਹੀਂ ਬਣਦੀ ਹੈਗੀ, ਪਰ ਆਪਾਂ ਤਿਆਰ ਆਪਾਂ ਕਰਦੇ ਹਾਂ ਆਪਣੀ ਫੀਲਿੰਗ, ਕਿਉਂਕਿ ਇਹਨਾਂ ਹੱਥਾਂ ਨੂੰ ਵਾਹਿਗੁਰੂ ਨੇ ਕੀ ਬਖਸ਼ਿਸ਼ ਦਿੱਤੀ ਹੈਗੀ ਆ ਕਿ ਤੁਸੀਂ ਜਿਹੜੀ ਵੀ ਚੀਜ਼ ਬਣਾਉਂਦੇ ਆ ਬਹੁਤ ਵਧੀਆ ਬਣਾਉਂਦੇ ਆ। ਤੇ ਆਪਣੇ ਆਪ 'ਤੇ ਪ੍ਰਾਊਡ ਵੀ ਹੋਣਾ ਚਾਹੀਦਾ ਹੈ ਆਪਾਂ ਨੂੰ ਕਿ ਯਾਰ ਹਾਂ, ਆਪਾਂ ਵਾਕਈ ਚੀਜ਼ ਵਧੀਆ ਬਣਾਉਂਦੇ ਹੈਗੇ ਆ। ਤੇ ਕਿਉਂਕਿ ਜੇ ਆਪਾਂ ਨੂੰ ਹੁਣ ਕਿਸੇ ਨੇ ਸਿਖਾਈ ਹੈ ਤੇ ਆਪਾਂ ਵਧੀਆ ਹੀ ਬਣਾਉਂਦੇ ਹਾਂ। ਤੇ ਫਿਰ ਜੀ ਵੈਸੇ ਵੀ ਜੇ ਸਬਜ਼ੀ ਭਾਜੀ ਆਪਾਂ ਬਣਾਉਣੀ ਹੈ ਨਾ, ਤੇ ਵਧੀਆ ਤਰੀਕੇ ਨਾਲ ਸਾਰੇ ਜਣੇ ਬਣਾਇਆ ਕਰੋ, ਫਿਰ ਸਵਾਦ ਖਾਣ ਦਾ ਵੀ ਸਵਾਦ ਆਉਂਦਾ ਆ ਤੇ ਜਿਹੜੀ ਸਿਹਤ ਆ ਉਹ ਵੀ ਵਧੀਆ ਰਹਿੰਦੀ ਹੈਗੀ ਆ, ਕਿਉਂਕਿ ਸਿਹਤ ਦਾ ਰਾਜ ਤਾਂ ਆਪਣੇ ਪੇਟ ਤੋਂ ਹੀ ਸ਼ੁਰੂ ਹੁੰਦਾ ਹੈਗਾ ਆ, ਹੈ ਨਾ। ਤੇ ਜੇ ਪੇਟ ਦੇ ਵਿੱਚ ਕੁਛ ਵਧੀਆ ਹੋਊਗਾ ਤੇ ਐਗਜ਼ੈਕਟਲੀ ਆਪਣੀ ਸਿਹਤ ਵੀ ਜਿਹੜੀ ਹੈਗੀ ਆ ਉਹ ਵਧੀਆ ਹੀ ਰਹਿੰਦੀ ਹੈਗੀ ਆ। ਤੇ ਆਪਣੇ ਜਿਹੜੇ ਹੈਗੇ ਨੇ ਕਰੇਲੇ ਸਾਰੇ ਹੀ ਤਿਆਰ ਹੋ ਚੁੱਕੇ ਨੇ ਤੇ ਆਪਾਂ ਕਰਦੇ ਪਏ ਜੀ। ਇੱਥੇ ਮੈਂ ਹੈਂਡ ਵਾਸ਼ ਕਰਦੀ ਪਈ ਸੀਗੀ ਆਪਣੇ। ਮੈਂ ਕਿਹਾ ਕਿ ਪਹਿਲਾਂ ਹੈਂਡ ਵਾਸ਼ ਕਰ ਲੈਂਦੀ ਹੈਗੀ ਹਾਂ ਤੇ ਫਿਰ ਹੀ ਮੈਂ ਇਹਨਾਂ ਨੂੰ ਉਹ ਰੱਖਦੀ ਹੈਗੀ ਹਾਂ ਗੈਸ ਦੇ ਉੱਪਰ। ਇੱਥੇ ਜੀ ਸੀਗਾ ਦੁਪਹਿਰ ਦਾ ਟਾਈਮ ਤੇ ਦੁਪਹਿਰ ਦੇ ਟਾਈਮ ਹੀ ਮੈਂ ਜਿਹੜੇ ਹੈਗੇ ਸੀਗੇ ਬਣਾਉਣਾ, ਕਰੇਲੇ ਜਿਹੜੇ ਸੀਗੇ ਬਣਾਉਣੇ ਸਟਾਰਟ ਕਰ ਦਿੱਤੇ ਸੀਗੇ, ਕਿ ਹੁਣ ਬਹੁਤ ਜ਼ਿਆਦਾ ਗਰਮੀ ਸੀਗੀ। ਵੈਸੇ ਆਪਣੇ ਸੁਬਾਹ ਸੁਬਾਹ ਬਾਰਿਸ਼ ਹੋਈ ਸੀਗੀ ਤੇ ਬਟ ਫਿਰ ਤੁਹਾਨੂੰ ਪਤਾ ਹੀ ਹੈ ਕਿ ਫਿਰ ਬਹੁਤ ਜ਼ਿਆਦਾ ਧੁੱਪ ਲੱਗ ਗਈ ਸੀਗੀ। ਜਿੱਥੇ ਜਿੱਥੇ ਮੀਂਹ ਪਿਆ ਹੋਊਗਾ ਉਹਨਾਂ ਉਹਨਾਂ ਸਾਰਿਆਂ ਨੂੰ ਪਤਾ ਹੋਣਾ ਆ। ਤੇ ਦੇਖੋ, ਕਬਾਬ ਜਿਹੜੇ ਹੈਗੇ ਨੇ ਆਪਣੇ ਬਣ ਕੇ ਬਿਲਕੁਲ ਤਿਆਰ ਨੇ। ਇਸ ਕਬਾਬ ਨੂੰ ਆਪਾਂ ਲਵਾਵਾਂਗੇ ਜੀ ਥੋੜ੍ਹਾ ਜਿਹਾ ਹੋਰ ਸੇਕ। ਤੇ ਦੇਖੋ, ਕਲਰ ਕੰਬੀਨੇਸ਼ਨ ਇੰਨਾ ਜ਼ਿਆਦਾ ਪਿਆਰਾ ਤੇ ਇੰਨੇ ਜ਼ਿਆਦਾ ਸੋਹਣੇ, ਲਜ਼ੀਜ਼, ਇੰਨੇ ਜ਼ਿਆਦਾ ਪਿਆਰੇ ਲੱਗਦੇ ਪਏ ਨੇ ਕਿ ਬਹੁਤ ਜ਼ਿਆਦਾ ਪਿਆਰੇ ਲੱਗਦੇ ਪਏ ਨੇ ਤੇ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ।
ਤੇ ਲਓ ਜੀ, ਇੱਥੇ ਆਪਾਂ ਥੋੜ੍ਹਾ ਥੋੜ੍ਹਾ ਇਸ ਨੂੰ ਹੋਰ ਸੇਕਾ ਜਿਹੜਾ ਹੈਗਾ ਆ ਉਹ ਲਵਾ ਦਿੰਦੇ ਹੈਗੇ ਆ, ਤਾਂ ਕਿ ਜਿਹੜੇ ਆਪਣੇ ਲਜ਼ੀਜ਼ ਕਰੇਲੇ ਨੇ, ਹੈ ਨਾ, ਇਹ ਹੋਰ ਵੀ ਟੇਸਟ ਜਿਹੜਾ ਇਹਨਾਂ ਦਾ ਹੋਰ ਵੀ ਵਧੀਆ ਲੱਗੇ ਆਪਾਂ ਨੂੰ। ਤੇ ਚਲੋ ਜੀ, bye bye, tata, take care ਸਾਰੇ ਜਾਣੇ। ਤੁਸੀਂ ਵੀ ਕਰੋ ਤਿਆਰ ਤੇ ਖਾ ਕੇ ਇਸ ਨੂੰ ਜ਼ਰੂਰ ਸਾਰੇ ਜਾਣੇ ਦੇਖੋ ਤੇ ਰੋਟੀਆਂ ਚਾਰ ਪੰਜ ਵੱਧ ਖਾਇਆ ਕਰੋ।